Sardarni Voice two point five YouTube channel ਤੇ ਤੁਹਾਡਾ ਸਵਾਗਤ ਹੈ। ਕਹਾਣੀ ਕਿਉਂ ਚਲੀ ਗਈ। ਅੱਜ ਮੈਨੂੰ ਪੂਰੇ ਪੰਦਰਾਂ ਸਾਲ ਹੋ ਗਏ ਨੇ ਕਨੇਡਾ ਆਈ ਨੂੰ, ਬਿੰਦੀ ਨੇ ਬ੍ਰੈਡਾਂ ਵਾਲੀ ਟਰੇ ਓਵਨ ਵਿੱਚ ਕੱਢਦੀ ਨੇ ਆਖਿਆ। ਇਹਨਾਂ ਪੰਦਰਾਂ ਸਾਲਾਂ ਵਿੱਚ ਤੂੰ ਪੰਜਾਬ ਕਿੰਨੀ ਵਾਰੀ ਗਈ? ਬੇਕਰੀ ਵਿੱਚ ਨਾਲ ਹੀ ਕੰਮ ਕਰਦੀ ਗਿੰਦਰ ਨੇ ਪੁੱਛਿਆ। ਪਹਿਲਾਂ ਤਾਂ ਹਰ ਸਾਲ ਹੀ ਦੌੜ ਜਾਂਦੀ ਸੀ ਵਿਆਹ ਕਰਵਾਉਣ ਦੇ ਚਾਅ ਨਾਲ, ਪਰ ਵਿਆਹ ਵਿਚਾਰੀ ਦਾ ਅਜੇ ਤੱਕ ਨਹੀਂ ਹੋਇਆ। ਇਹ ਕਹਿ ਕੇ ਕੋਲ ਖਲੋਤੀ ਨਿੰਮੋ ਖਿੜਖਿੜਾ ਕੇ ਹੱਸ ਪਈ। ਨਿੰਮੋ ਦਾ ਹਾਸਾ ਸੁਣ ਕੇ ਬਿੰਦੀ ਦਾ ਦਿਲ ਕਰੇ ਕਿ ਬੰਨਾਂ ਨਾਲ ਭਰੀ ਟਰੇ ਹੀ ਉਸਦੇ ਸਿਰ ਵਿੱਚ ਮਾਰੇ, ਫਿਰ ਵੀ ਆਪਣੇ ਗੁੱਸੇ ਨੂੰ ਲੁਕਾਉਂਦੀ ਹੋਈ ਚੁੱਪ ਹੀ ਰਹੀ। ਬਿੰਦੀ ਜਦੋਂ ਪੰਜਾਬ ਆਪਣੇ ਮਾਂ-ਬਾਪ ਕੋਲ ਵਿਆਹ ਕਰਵਾਉਣ ਜਾਂਦੀ ਹੈ ਤਾਂ ਉਹ ਇੱਕ ਦੋ ਸਾਲ ਦੀ ਉਡੀਕ ਕਰਨ ਲਈ ਕਹਿ ਦਿੰਦੇ। ਬਿੰਦੀ ਬਹੁਤ ਹੀ ਸਾਊ ਕੁੜੀ ਹੋਣ ਕਾਰਨ ਉਸ ਤਰ੍ਹਾਂ ਹੀ ਮੰਨ ਜਾਂਦੀ। ਜਦੋਂ ਉਸ ਦੇ ਮਾਸੀ ਮਾਸੜ ਜੀ ਕਨੇਡਾ ਆਪਣੇ ਪੁੱਤ ਕੋਲ ਆਏ ਸਨ, ਉਸ ਨੂੰ ਵੀ ਆਪਣੀ ਧੀ ਬਣਾ ਕੇ ਨਾਲ ਲਿਆਏ ਸਨ। ਬਹੁਤ ਚਿਰ ਉਹ ਆਪਣੇ ਮਾਸੀ ਮਾਸੜ ਜੀ ਨੂੰ ਹੀ ਆਪਣੇ ਮੰਮੀ ਡੈਡੀ ਦੱਸਦੀ ਰਹੀ। ਹੌਲੀ-ਹੌਲੀ ਸਭ ਨੂੰ ਪਤਾ ਲੱਗ ਗਿਆ ਸੀ ਕਿ ਉਸ ਦੇ ਮਾਂ-ਬਾਪ ਪੰਜਾਬ ਵਿੱਚ ਹੀ ਹਨ। ਬਹੁਤ ਦੇਰ ਤੋਂ ਬਿੰਦੀ ਦੋ-ਦੋ ਸ਼ਿਫਟਾਂ ਕੰਮ ਕਰ ਰਹੀ ਸੀ। ਆਪਣੇ ਖਰਚੇ ਜੋਗੇ ਪੈਸੇ ਕੋਲ ਰੱਖ ਕੇ ਬਾਕੀ ਮਾਂ-ਬਾਪ ਨੂੰ ਭੇਜ ਦਿੰਦੀ। ਪਹਿਲਾਂ ਮਾਸੀ ਮਾਸੜ ਕੋਲ ਰਹਿਣ ਕਰਕੇ ਖਰਚਾ ਵੀ ਬਹੁਤਾ ਨਹੀਂ ਸੀ ਹੁੰਦਾ। ਪਿਛਲੇ ਸਾਲ ਤੋਂ ਹੀ ਕਿਸੇ ਕੁੜੀ ਨਾਲ ਬੇਸਮੈਂਟ ਵਿੱਚ ਰਹਿ ਰਹੀ ਹੈ। ਜਦੋਂ ਬਿੰਦੀ ਦੀ ਮਾਂ ਨੂੰ ਇਸ ਬਾਰੇ ਪਤਾ ਲੱਗਾ ਤਾਂ ਕਹਿਣ ਲੱਗੀ, ਬਿੰਦੀ, ਮਿੱਠੀ ਪਿਆਰੀ ਹੋ ਕੇ ਮਾਸੀ ਮਾਸੜ ਵਿੱਚ ਹੀ ਰਹੀ ਜਾਂਦੀ, ਤੇਰੇ ਪੈਸੇ ਤਾਂ ਬਚੇ ਰਹਿੰਦੇ। ਬੀਬੀ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀ ਕਿ ਮਾਸੜ ਜੀ ਆਪਣੇ ਭਤੀਜੇ ਦੇ ਰਿਸ਼ਤੇ ਨੂੰ ਕਹਿੰਦੇ ਆ, ਪੁੱਤ ਲਾਰਾ ਲਾਈ ਜਾਈਦਾ ਏ ਤੇ ਆਪਣਾ ਮਤਲਬ ਕੱਢਣ ਵਾਲੇ ਬਣੀਦਾ ਏ। ਮੇਰੇ ਕੋਲੋਂ ਇਸ ਤਰ੍ਹਾਂ ਨਹੀਂ ਹੁੰਦਾ। ਅੱਛਾ ਚੱਲ ਛੱਡ ਮਾਸੜ ਨੂੰ, ਅਸੀਂ ਤੇਰੇ ਲਈ ਡਾਕਟਰ ਜਾਂ ਵਕੀਲ ਮੁੰਡਾ ਲੱਭਾਂਗੇ। ਐਤਕੀਂ ਪੈਸੇ ਛੇਤੀ ਭੇਜ ਦਈਂ, ਤੇਰੇ ਵੀਰੇ ਜਿੰਦੂ ਨੂੰ ਪੜ੍ਹਨ ਲਈ ਹੋਸਟਲ ਵਿੱਚ ਪਾਉਣਾ ਏ। ਬਿੰਦੀ ਦੇ ਪੈਸੇ ਨਾਲ ਪਿੰਡ ਵਿੱਚ ਸੋਹਣਾ ਘਰ ਬਣ ਗਿਆ, ਟਰੈਕਟਰ ਆ ਗਿਆ ਤੇ ਭਰਾ ਵੀ ਹੋਸਟਲ ਵਿੱਚ ਪੜ੍ਹਦਾ ਘੱਟ ਤੇ ਮੌਜ ਮਸਤੀ ਜ਼ਿਆਦਾ ਕਰਦਾ। ਅਜੇ ਵੀ ਬਿੰਦੀ ਆਪਣੇ ਨਾਲੋਂ ਆਪਣੇ ਮਾਪਿਆਂ ਦਾ ਫਿਕਰ ਵੱਧ ਕਰਦੀ, ਪਰ ਜਦੋਂ ਉਸ ਨਾਲ ਕੰਮ ਕਰਦੀਆਂ ਕੁੜੀਆਂ ਇੱਕ ਦੂਜੀ ਵਿੱਚ ਗੁੱਝੀਆਂ ਟਿੱਚਰਾਂ ਕਰਦੀਆਂ ਤਾਂ ਉਸ ਦਾ ਦਿਲ ਵੀ ਵਿਆਹ ਕਰਵਾਉਣ ਨੂੰ ਕਰਦਾ। ਗਿੰਦਰ ਉਸ ਦਾ ਮੂੰਹ ਦੇਖ ਕੇ ਇਹ ਭੇਤ ਸਮਝ ਜਾਂਦੀ ਤੇ ਕਹਿ ਦਿੰਦੀ, ਬਿੰਦੀ, ਆਪਣੇ ਘਰਦਿਆਂ ਤੋਂ ਵਿਆਹ ਦੀ ਆਸ ਲਾ ਛੱਡ, ਉਹਨਾਂ ਲਈ ਤਾਂ ਤੂੰ ਸੋਨੇ ਦਾ ਆਂਡਾ ਦੇਣ ਵਾਲੀ ਮੁਰਗੀ ਐਂ।
ਉਹਨਾਂ ਸਹਿਜੇ ਕੀਤੇ ਤੇਰਾ ਵਿਆਹ ਨਾ ਕੀਤਾ। ਮੈਂ ਤਾਂ ਉਹਨੂੰ ਬਥੇਰਾ ਕਿਹਾ, ਨਿੰਮੋ ਨੇ ਆਪਣਾ ਦਾਅ ਦੱਸਿਆ, ਮੇਰਾ ਭਰਾ ਪੰਜਾਬ ਤੋਂ ਮੰਗਾ ਲਾ, ਅਸੀਂ ਰਲ ਮਿਲ ਕੇ ਤੁਹਾਨੂੰ ਘਰ ਲੈ ਦੇਵਾਂਗੇ, ਤੁਸੀਂ ਐਸ ਕਰੋ, ਪਰ ਇਹ ਕੰਨ ਹੀ ਨਹੀਂ ਧਰਦੀ। ਮਾਪਿਆਂ ਦੀ ਆਸ 'ਤੇ ਬੈਠੀ ਨੇ ਬੁੱਢੀ ਹੋ ਜਾਣਾ। ਦੀਦੀ, ਤੁਸੀਂ ਮੇਰੇ ਘਰਦਿਆਂ ਦੇ ਖ਼ਿਲਾਫ਼ ਕੋਈ ਗੱਲ ਨਾ ਕਰਿਆ ਕਰੋ। ਕਦੀ ਮਾਪੇ ਵੀ ਕੁਮਾਪੇ ਹੋਏ ਆ? ਇੱਕ ਹੋਰ ਕੁੜੀ ਬੋਲੀ, ਭੋਲੀਏ ਭੈਣ ਮੇਰੀਏ, ਇਹ ਕਲਯੁੱਗ ਆ, ਮਤਲਬ ਦੀ ਖਾਤਰ ਬਥੇਰੇ ਮਾਪੇ ਕੁਮਾਪੇ ਹੁੰਦੇ ਦੇਖੇ ਆ। ਅੱਗੇ ਤਾਂ ਸਹੁਰੇ ਨੂੰਹਾਂ ਨੂੰ ਦਾਜ ਦੇ ਲਾਲਚ ਲਾਲਚੀ ਸੁਣਦੇ ਸਾਂ, ਹੁਣ ਕਈ ਮਾਪੇ ਧੀਆਂ ਦੀ ਕਮਾਈ ਦੇ ਲਾਲਚੀ ਹੋ ਗਏ ਨੇ। ਨਿੰਮੋ ਨੇ ਵੀ ਆਪਣੀ ਸੋਚ ਦੱਸੀ। ਬਿੰਦੀ ਉਹਨਾਂ ਦੀਆਂ ਗੱਲਾਂ ਅਣਸੁਣੀਆਂ ਕਰਦੀ ਲਗਾਤਾਰ ਕੰਮ ਕਰੀ ਗਈ। ਫਿਰ ਕਾਫ਼ੀ ਚਿਰ ਕੈਨੇਡਾ ਵਿੱਚ ਰਹਿਣ ਕਰਕੇ ਭਾਵੇਂ ਉਸ ਦੇ ਰਹਿਣ-ਸਹਿਣ ਵਿੱਚ ਕੋਈ ਫ਼ਰਕ ਨਹੀਂ ਸੀ ਆਇਆ, ਪਰ ਵਿਚਾਰਾਂ ਵਿੱਚ ਥੋੜ੍ਹਾ ਬਹੁਤਾ ਅੰਤਰ ਆ ਗਿਆ ਸੀ। ਇਸ ਲਈ ਉਸ ਨੇ ਇੱਕ ਵਾਰੀ ਆਪਣੀ ਮਾਂ ਤੋਂ ਸਿੱਧਾ ਹੀ ਪੁੱਛ ਲਿਆ, ਬੀਬੀ, ਤੁਸੀਂ ਮੇਰੇ ਵਿਆਹ ਬਾਰੇ ਕੁਝ ਸੋਚਿਆ ਜਾਂ ਫਿਰ ਮੈਨੂੰ ਆਪ ਹੀ? ਨਾ ਨਾ ਪੁੱਤ, ਚੰਗੇ ਘਰਾਂ ਦੀਆਂ ਕੁੜੀਆਂ ਇਸ ਤਰ੍ਹਾਂ ਨਹੀਂ ਗੱਲਾਂ ਕਰਦੀਆਂ। ਮਾਂ ਨੇ ਪੂਰੀ ਗੱਲ ਸੁਣਨ ਤੋਂ ਪਹਿਲਾਂ ਹੀ ਕਹਿ ਦਿੱਤਾ, ਵਿਆਹ ਤਾਂ ਤੇਰਾ ਅਸੀਂ ਗੱਜ-ਵੱਜ ਕੇ ਕਰਾਂਗੇ, ਬਸ ਧੀਰਜ ਰੱਖ ਜ਼ਰਾ। ਧੀਰਜ ਰੱਖਦੀ ਬਿੰਦੀ ਕੰਮ ਤੋਂ ਛੁੱਟੀ ਵੀ ਹੁਣ ਘੱਟ ਹੀ ਕਰਦੀ। ਸਮੇਂ ਤੇ ਥਕਾਵਟ ਨੇ ਉਸ ਦੇ ਚਿਹਰੇ 'ਤੇ ਪਹਿਲਾਂ ਵਾਲੀ ਗੱਲ ਨਹੀਂ ਸੀ ਰਹਿਣ ਦਿੱਤੀ। ਉਸ ਦੀਆਂ ਅੱਖਾਂ ਦੁਆਲੇ ਕਾਲੇ ਘੇਰੇ ਹੋਣ ਲੱਗ ਪਏ ਅਤੇ ਮੂੰਹ ਉੱਪਰ ਵੀ ਛਾਹੀਆਂ ਪੈਣ ਲੱਗ ਪਈਆਂ। ਕਦੀ ਇਹ ਸੋਚ ਉਸ 'ਤੇ ਭਾਰੂ ਹੋ ਜਾਂਦੀ ਕਿ ਨਾਲ ਕੰਮ ਕਰਦੀਆਂ ਕੁੜੀਆਂ ਦੀਆਂ ਗੱਲਾਂ ਠੀਕ ਹਨ, ਉਸ ਦੇ ਮਾਪੇ ਉਸ ਦੀ ਕਮਾਈ ਨਾਲ ਲਾਲਚੀ ਬਣ ਚੁੱਕੇ ਹਨ। ਕੰਮ 'ਤੇ ਪਹੁੰਚੀ ਬਿੰਦੀ ਨੂੰ ਗਿੰਦਰ ਕਹਿਣ ਲੱਗੀ, ਤੈਨੂੰ ਆਖ਼ਰੀ ਵਾਰ ਰਿਸ਼ਤੇ ਲਈ ਕਹਿਣ ਲੱਗੀ ਆਂ, ਮੇਰੀ ਭੂਆ ਦਾ ਮੁੰਡਾ ਰਿਫਿਊਜੀ ਆਇਆ ਏ, ਬਹੁਤ ਹੀ ਚੰਗਾ ਏ। ਇੱਕ ਵਾਰੀ ਨਿਗਾਹ ਤਾਂ ਮਾਰ ਲੈ। ਅੱਛਾ ਚੱਲ, ਮੈਂ ਕਰ ਲੈ ਗੱਲ ਆਪਣੀ ਭੂਆ ਦੇ ਮੁੰਡੇ ਨਾਲ। ਪਤਾ ਨਹੀਂ ਬਿੰਦੀ ਦੇ ਮੂੰਹੋਂ ਕਿਵੇਂ ਨਿਕਲ ਗਿਆ ਜਾਂ ਫਿਰ ਉਸ ਦੀ ਢਲਦੀ ਉਮਰ ਆਪ ਹੀ ਬੋਲ ਉੱਠੀ, ਐਤਕੀਂ ਤੂੰ ਵਿਚੋਲਣ ਬਣ ਹੀ ਜਾ। ਤੂੰ ਵਿਚੋਲਣ ਬਣਾਉਣ ਵਾਲੀ ਤਾਂ ਬਣ, ਗਿੰਦਰ ਨੇ ਸੋਟੀ ਥਾਂ 'ਤੇ ਵੱਜੀ ਦੇਖ ਕੇ ਕਿਹਾ, ਤੂੰ ਦੱਸ ਕਦੋਂ ਮਿਲਾਵਾਂ ਆਪਣੇ ਹੀਰੇ ਵਰਗੇ ਭਰਾ ਨਾਲ? ਆਉਂਦੇ ਵੀਕਐਂਡ 'ਤੇ ਕਰ ਲਈਏ ਮੁਲਾਕਾਤ? ਠੀਕ ਐ, ਤੂੰ ਇੱਕ ਕੁ ਵਜੇ ਸਾਡੇ ਘਰ ਆ ਜਾਵੀਂ। ਤੇਰੇ ਮੈਂ ਤੇਰੇ ਘਰ ਨਹੀਂ ਆਉਣਾ ਤੇ ਤੂੰ ਉਸ ਨੂੰ ਨਾਲ ਲੈ ਕੇ ਮੇਰੀ ਬੇਸਮੈਂਟ ਵਿੱਚ ਇੱਕ ਵਜੇ ਆ ਜਾਵੀਂ। ਕੋਈ ਨਹੀਂ, ਅਸੀਂ ਆ ਜਾਵਾਂਗੇ। ਗਿੰਦਰ ਤਾਂ ਹਰ ਗੱਲ ਖੁਸ਼ੀ ਨਾਲ ਮੰਨ ਰਹੀ ਸੀ ਤਾਂ ਜੋ ਉਸ ਦੀ ਭੂਆ ਦਾ ਪੁੱਤ ਕਿਸੇ ਤਰ੍ਹਾਂ ਫਰੀ ਹੋ ਜਾਵੇ। ਐਤਵਾਰ ਨੂੰ ਗਿੰਦਰ ਮੁੰਡੇ ਨੂੰ ਲੈ ਕੇ ਬਿੰਦੀ ਦੀ ਬੇਸਮੈਂਟ 'ਤੇ ਜਾ ਪੁੱਜੀ। ਬਿੰਦੀ ਦੇ ਨਾਲ ਰਹਿੰਦੀ ਕੁੜੀ ਨੇ ਹੀ ਦਰਵਾਜ਼ਾ ਖੋਲ੍ਹਿਆ। ਬਿੰਦੀ ਸੰਗਦੀ ਜਿਹੀ ਕਮਰੇ ਤੋਂ ਬਾਹਰ ਆਈ। ਮੁੰਡਾ ਉਸ ਨੂੰ ਬਣਦਾ ਤਣਦਾ ਲੱਗਿਆ।
ਸਮੋਸੇ ਤੇ ਬਰਫ਼ੀ ਦੀਆਂ ਪਲੇਟਾਂ ਮੇਜ਼ ਉੱਪਰ ਰੱਖ ਸਤਿ ਸ੍ਰੀ ਅਕਾਲ ਬੁਲਾ ਕੇ ਕੁਰਸੀ 'ਤੇ ਬੈਠ ਗਈ। ਗਿੰਦਰ ਨੇ ਗੱਲ ਤੋਰੀ, "ਭਾਈ, ਹੁਣ ਮੈਂ ਤੁਹਾਨੂੰ ਆਹਮਣੇ-ਸਾਹਮਣੇ ਕਰ ਦਿੱਤਾ ਹੈ, ਤੁਸੀਂ ਆਪ ਹੀ ਇੱਕ ਦੂਜੇ ਦੀ ਪੁੱਛ-ਪੜਤਾਲ ਕਰ ਲਓ। ਤੁਸੀਂ ਕਿਹੜੇ ਕਾਲਜ ਪੜ੍ਹੇ ਹੋ?" ਮੁੰਡੇ ਨੇ ਸਵਾਲ ਕੀਤਾ। "ਮੈਂ ਤਾਂ ਦਸਵੀਂ ਤੱਕ ਹੀ ਪੜ੍ਹੀ ਹਾਂ।" ਇਸ ਤਰ੍ਹਾਂ ਹੋਰ ਦੋ-ਚਾਰ ਰਸਮੀ ਗੱਲਾਂ ਤੋਂ ਕਰਨ ਤੋਂ ਬਾਅਦ ਪਤਾ ਲੱਗਾ ਕਿ ਮੁੰਡਾ ਤਿੰਨ ਸਾਲ ਬਿੰਦੀ ਤੋਂ ਛੋਟਾ ਹੈ। ਚਾਹ-ਪਾਣੀ ਪੀਣ ਤੋਂ ਬਾਅਦ ਜੂਠੇ ਭਾਂਡੇ ਚੱਕ ਕੇ ਬਿੰਦੀ ਕਿਚਨ ਵਿੱਚ ਚਲੀ ਗਈ। ਉਸ ਦੇ ਜਾਣ ਤੋਂ ਬਾਅਦ ਮੁੰਡੇ ਨੇ ਹੌਲੀ ਜਿਹੀ ਗਿੰਦਰ ਨੂੰ ਕਿਹਾ, "ਭੈਣ, ਕੁੜੀ ਤਾਂ ਠੀਕ ਐ, ਜਿੰਨੀ ਉਮਰ ਤੂੰ ਦੱਸਦੀ ਸੀ ਉਸ ਤੋਂ ਵੀ ਕਾਫ਼ੀ ਵੱਡੀ ਲੱਗਦੀ ਹੈ। ਤੂੰ ਉਮਰ ਦੇਖਣੀ ਐ ਜਾਂ ਕਨੇਡਾ ਵਿੱਚ ਪੱਕਾ ਹੋਣਾ ਏ?" "ਇਹ ਵੀ ਠੀਕ ਐ, ਫਿਰ ਤੂੰ ਕਰਦੇ ਹਾਂ, ਬਾਕੀ ਬਾਅਦ 'ਚ ਦੇਖੀ ਜਾਊਗੀ।" ਬਿੰਦੀ ਨੂੰ ਗਿੰਦਰ ਨੇ ਦੱਸਿਆ, "ਕੁੱਕੂ ਕਹਿੰਦਾ ਹੈ ਕਿ ਉਸ ਲਈ ਤਾਂ ਸਭ ਠੀਕ ਹੈ, ਹੁਣ ਤੂੰ ਦੱਸ।" "ਮੈਨੂੰ ਇੱਕ ਵਾਰੀ ਇੰਡੀਆ ਨੂੰ ਫ਼ੋਨ ਕਰਨਾ ਪੈਣਾ ਏ।" "ਹਾਂ ਭਾਈ, ਤੂੰ ਆਪਣੇ ਮਾਪਿਆਂ ਨੂੰ ਫ਼ੋਨ ਕਰ ਦੇਵੀਂ, ਉਹ ਭੂਆ ਦੇ ਪਿੰਡ ਜਾ ਕੇ ਆਪਣੀ ਤਸੱਲੀ ਕਰ ਲੈਣ।" "ਤਸੱਲੀ ਦੀ ਤਾਂ ਕੋਈ ਗੱਲ ਨਹੀਂ, ਮੇਰਾ ਮਤਲਬ ਪਈ ਇੱਕ ਵਾਰੀ।" "ਮੈਂ ਸਮਝ ਗਈ ਤੇਰੀ ਗੱਲ," ਗਿੰਦਰ ਨੇ ਵਿੱਚੋਂ ਹੀ ਟੋਕਦੇ ਕਿਹਾ, "ਏਦਾਂ ਦੇ ਕੰਮਾਂ ਵਿੱਚ ਮਾਪਿਆਂ ਦੀ ਸਲਾਹ ਵੀ ਲੈਣੀ ਹੀ ਚਾਹੀਦੀ ਹੈ। ਵੈਸੇ ਅਗਲੇ ਮਹੀਨੇ ਮੈਂ ਵੀ ਪੰਜਾਬ ਨੂੰ ਜਾ ਰਹੀ ਹਾਂ," ਬਿੰਦੀ ਦੇ ਨਾਲ ਰਹਿੰਦੀ ਬੇਸਮੈਂਟ ਵਾਲੀ ਕੁੜੀ ਨੇ ਕਿਹਾ, "ਮੈਂ ਤੁਹਾਡੇ ਪਿੰਡ ਜਾ ਕੇ ਸਾਰੀ ਗੱਲ ਦੱਸ ਦੇਵਾਂਗੀ।" "ਜਿਵੇਂ ਤੁਹਾਨੂੰ ਚੰਗਾ ਲੱਗੇ, ਤੁਸੀਂ ਉਸੇ ਤਰ੍ਹਾਂ ਕਰ ਲੈਣਾ," ਗਿੰਦਰ ਨੇ ਕਿਹਾ। "ਫਿਰ ਤੁਸੀਂ ਛੇਤੀ ਦੱਸ ਦਿਓ।" ਛੇਤੀ ਹੀ ਗਿੰਦਰ ਕੁੱਕੂ ਨੂੰ ਨਾਲ ਲੈ ਕੇ ਚਲੀ ਗਈ। ਬਿੰਦੀ ਨੂੰ ਦੇਖਣ ਤੋਂ ਮੁੰਡਾ ਚੰਗਾ ਲੱਗਾ ਸੀ, ਪਰ ਵਿੱਚੋਂ ਉਸ ਦਾ ਮਨ ਡਰਦਾ ਵੀ ਸੀ, ਕੋਈ ਧੋਖਾ ਹੀ ਨਾ ਹੋ ਜਾਵੇ। ਗਿੰਦਰ ਨੇ ਉਸ ਨੂੰ ਕਿਹਾ ਕਿ ਅਜੇ ਕੰਮ ਤੇ ਰਿਸ਼ਤੇ ਬਾਰੇ ਗੱਲ ਨਾ ਕਰੇ। ਭਾਵੇਂ ਗਿੰਦਰ ਨੇ ਮਨ੍ਹਾ ਕੀਤਾ ਸੀ, ਫਿਰ ਵੀ ਬਿੰਦੀ ਨੇ ਸੀਤੋ ਨੂੰ ਸਭ ਦੱਸ ਦਿੱਤਾ ਅਤੇ ਨਾਲ ਹੀ ਆਪਣਾ ਸ਼ੱਕ ਵੀ ਜ਼ਾਹਰ ਕੀਤਾ, "ਸੀਤੋ, ਮੁੰਡਾ ਦੇਖਣ ਨੂੰ ਤਾਂ ਚੰਗਾ ਲੱਗਾ, ਹੋਰ ਨਾ ਪੱਕਾ ਹੋ ਕੇ ਮੈਨੂੰ ਧੋਖਾ ਦੇ ਜਾਵੇ।" "ਇਸ ਬਾਰੇ ਤਾਂ ਕੋਈ ਵੀ ਕੁਸ਼ ਨਹੀਂ ਕਹਿ ਸਕਦਾ," ਸੀਤੋ ਨੇ ਜਵਾਬ ਦਿੱਤਾ। "ਪੰਜਾਬ ਤੋਂ ਕਿੰਨੇ ਮੁੰਡੇ ਕੁੜੀਆਂ ਇੱਧਰ ਆਉਣ ਦੀ ਖਾਤਰ ਖੁਸ਼ੀ-ਖੁਸ਼ੀ ਵਿਆਹ ਕਰ ਲੈਣਗੇ, ਤੈਨੂੰ ਪਤਾ ਹੀ ਐ ਫਿਰ ਇੱਧਰ ਆ ਕੇ ਕੀ ਕਰਦੇ ਨੇ।"
ਇੱਧਰ ਆ ਕੇ ਫਿਰ ਉਹ ਸ਼ਕਲਾਂ, ਉਮਰਾਂ ਤੇ ਰੰਗ-ਰੂਪ ਨੂੰ ਕੋਖਣ ਲੱਗ ਪੈਂਦੇ ਨੇ।" ਬਿੰਦੀ ਨੇ ਨਾਲ ਹੀ ਆਪਣਾ ਬਰੈੱਡ ਵਾਲੇ ਰੈਕ ਨੂੰ ਜਿੱਡੀ ਜ਼ੋਰ ਦੀ ਧੱਕ ਕੇ ਪਰ੍ਹੇ ਕੀਤਾ, ਜਿਵੇਂ ਧੋਖਾ ਦੇਣ ਵਾਲਿਆਂ ਦਾ ਗੁੱਸਾ ਰੈਕ 'ਤੇ ਲਾਇਆ ਹੋਵੇ। "ਤੈਨੂੰ ਆਪਣਾ ਘਰ ਵਸਾਉਣ ਲਈ ਰਿਸਕ ਤਾਂ ਲੈਣਾ ਹੀ ਪੈਣਾ ਏ।" ਸੀਤੋ ਨੇ ਬਰੈੱਡਾਂ ਵਾਲੇ ਓਵਨ ਨੂੰ ਬਟਨ ਦਬਾਉਂਦੀ ਨੇ ਕਿਹਾ। "ਵੈਸੇ ਅੱਜਕੱਲ੍ਹ ਦੇ ਬਹੁਤੇ ਵਿਆਹਾਂ ਵਿੱਚ ਹੀ ਰਿਸਕ ਹੁੰਦਾ ਹੈ, ਤੇਰੀ ਤਾਂ ਉਮਰ ਹੀ।" ਬਾਕੀ ਗੱਲ ਸੀਤੋ ਦੇ ਮੂੰਹ ਵਿੱਚ ਹੀ ਰੱਖ ਲਈ, ਜਿਵੇਂ ਉਸ ਨੂੰ ਡਰ ਹੋਵੇ ਜ਼ਿਆਦਾ ਉਮਰ ਕਹਿਣ ਨਾਲ ਬਿੰਦੀ ਗੁੱਸਾ ਹੀ ਨਾ ਕਰ ਲਵੇ। ਗੱਲ ਪਲਟਾਉਣ ਲਈ ਉਸ ਨੇ ਫਿਰ ਕਿਹਾ, "ਚੱਲ ਤੂੰ ਕਿਸੇ ਵੀ ਗੱਲ ਦੀ ਵਰੀ ਨਾ ਕਰ, ਆਪਣੇ ਪਿੰਡ ਫ਼ੋਨ ਕਰਕੇ ਘਰਦਿਆਂ ਦੀ ਸਲਾਹ ਜ਼ਰੂਰ ਲੈ ਲਈਂ। ਐਤਕੀਂ ਤਾਂ ਭਾਵੇਂ ਉਹ ਨਾਂਹ ਵੀ ਨਾ ਕਰਨ, ਪਰ ਮੈਂ ਹਾਂ ਹੀ ਕਰ ਦੇਣੀ ਏ।" ਬਿੰਦੀ ਨੇ ਆਪਣੇ ਮਨ ਵਿੱਚ ਹੀ ਕਿਹਾ, "ਬਥੇਰੀ ਵਾਰੀ ਉਹਨਾਂ ਨੂੰ ਪੁੱਛਿਆ, ਹੋਰ ਕਿੰਨੀ ਕੁ ਢੀਠ ਬਣੀ ਜਾਵਾਂ।" ਉਹੋ ਹੀ ਗੱਲ ਹੋਈ, ਜਦੋਂ ਬਿੰਦੀ ਨੇ ਫ਼ੋਨ ਕੀਤਾ ਤਾਂ ਘਰਦਿਆਂ ਦਾ ਜਵਾਬ ਸੀ, "ਅਸੀਂ ਤਾਂ ਸ਼ਹਿਰ ਕੋਠੀ ਬਣਾਉਣੀ ਸ਼ੁਰੂ ਕੀਤੀ ਹੋਈ ਹੈ। ਸਾਡਾ ਖ਼ਿਆਲ ਸੀ ਕਿ ਕੋਠੀ ਪੂਰੀ ਹੋਣ ਤੋਂ ਬਾਅਦ ਹੀ ਅਸੀਂ ਤੇਰੇ ਲਈ ਵਧੀਆ ਰਿਸ਼ਤਾ ਲੱਭ ਕੇ ਨਵੀਂ ਕੋਠੀ ਵਿੱਚ ਤੇਰਾ ਵਿਆਹ ਕਰਾਂਗੇ।" ਇਹ ਗੱਲ ਸੁਣ ਕੇ ਬਿੰਦੀ ਨੂੰ ਇੰਨਾ ਗੁੱਸਾ ਆਇਆ ਕਿ ਉਸ ਨੇ ਹੌਲੀ ਜਿਹੀ ਸਿਰਫ਼ ਇਹ ਹੀ ਕਿਹਾ, "ਕੋਈ ਨਹੀਂ, ਤੁਸੀਂ ਆਪਣੀ ਕੋਠੀ ਪੂਰੀ ਕਰ ਲਵੋ, ਬਾਕੀ ਗੱਲ ਮੈਂ ਫਿਰ ਕਿਤੇ ਕਰ ਲਵਾਂਗੀ।" ਨਾਲ ਹੀ ਉਸ ਨੇ ਫ਼ੋਨ ਰੱਖ ਦਿੱਤਾ। ਬਿੰਦੀ ਨੇ ਆਪਣੇ ਕੋਲੋਂ ਗੱਲ ਬਣਾ ਕੇ ਗਿੰਦਰ ਨੂੰ ਫ਼ੋਨ ਕਰ ਦਿੱਤਾ ਕਿ ਘਰਦਿਆਂ ਨਾਲ ਗੱਲ ਹੋ ਗਈ ਹੈ, ਉਹਨਾਂ ਕਿਹਾ ਹੈ ਕਿ ਜਿਵੇਂ ਤੇਰੀ ਮਰਜ਼ੀ ਤੂੰ ਉਸੇ ਤਰ੍ਹਾਂ ਹੀ ਕਰ। ਅੰਨ੍ਹਾ ਕੀ ਭਾਲੇ ਦੋ ਅੱਖਾਂ। ਗਿੰਦਰ ਨੇ ਮਹੀਨੇ ਦੇ ਅੰਦਰ ਹੀ ਨੱਠ-ਭੱਜ ਕੇ ਦੋ-ਚਾਰ ਬੰਦੇ ਗੁਰਦੁਆਰੇ ਸੱਦ ਕੇ ਬਿੰਦੀ ਦਾ ਅਤੇ ਕੱਕੂ ਦਾ ਵਿਆਹ ਕਰਵਾ ਦਿੱਤਾ। ਥੋੜ੍ਹਾ ਚਿਰ ਤਾਂ ਵਿਆਹ ਬਹੁਤ ਵਧੀਆ ਚੱਲਿਆ, ਪਰ ਜਿਉਂ ਹੀ ਕੱਕੂ ਪੱਕਾ ਹੋਇਆ, ਤਿਉਂ ਉਸ ਨੂੰ ਕਨੇਡਾ ਲੱਗਣ ਲੱਗ ਪਿਆ। ਬਿੰਦੀ ਭਾਵੇਂ ਉਸ ਤੋਂ ਤਿੰਨ ਸਾਲ ਵੱਡੀ ਸੀ, ਪਰ ਉਸ ਨੂੰ ਦਸ ਸਾਲ ਵੱਡੀ ਲੱਗਣ ਲੱਗੀ। ਬਿੰਦੀ ਬਾਹਰ ਕੰਮ ਕਰਕੇ ਆ ਕੇ ਘਰ ਦਾ ਸਾਰਾ ਕੰਮ ਕਰੇ, ਕੱਕੂ ਪਾਣੀ ਦਾ ਗਲਾਸ ਵੀ ਆਪ ਨਾ ਭਰੇ। ਪਰ ਬਿੰਦੀ ਨੇ ਫਿਰ ਵੀ ਆਪਣਾ ਘਰ ਬਣਾਈ ਰੱਖਣ ਲਈ ਪੂਰਾ ਯਤਨ ਕੀਤਾ। ਕੱਕੂ ਨੇ ਵਿੱਚੋਂ ਵਿੱਚ ਇਰਾਦਾ ਕਰ ਲਿਆ ਕਿ ਬਿੰਦੀ ਨੂੰ ਤਲਾਕ ਦੇ ਕੇ ਪੰਜਾਬ ਤੋਂ ਹਲਕੀ ਜਿਹੀ ਸੋਹਣੀ-ਸੁਨੱਖੀ ਕੁੜੀ ਲੈ ਆਵਾਂਗਾ। ਬਿੰਦੀ ਨੇ ਗਿੰਦਰ ਕੋਲ ਜਾ ਕੇ ਸ਼ਿਕਾਇਤ ਕੀਤੀ ਕਿ ਕੱਕੂ ਉਸ ਨੂੰ ਬਿਨਾਂ ਵਜ੍ਹੇ ਤੰਗ ਕਰਦਾ ਰਹਿੰਦਾ ਹੈ। ਗਿੰਦਰ ਨੇ ਦੋ-ਚਾਰ ਵਾਰੀ ਗੱਲ ਕੱਕੂ ਨਾਲ ਕੀਤੀ ਵੀ, ਪਰ ਉਸ 'ਤੇ ਕੋਈ ਅਸਰ ਨਾ ਹੋਇਆ।
ਅਗਲੀ ਵਾਰ ਬਿੰਦੀ ਨੇ ਫ਼ੋਨ ਕੀਤਾ ਕਿ ਉਸ ਨੇ ਸਾਫ਼ ਜਵਾਬ ਦੇ ਦਿੱਤਾ, "ਭਈ ਮੈਂ ਹੁਣ ਕੀ ਕਰ ਸਕਦੀ ਹਾਂ? ਇਹ ਤਾਂ ਕੱਕੂ ਦੀ ਮਰਜ਼ੀ ਹੈ ਕਿ ਉਸ ਨੇ ਕੀ ਕਰਨਾ ਏ।" ਇਹ ਸੁਣ ਕੇ ਬਿੰਦੀ ਨੂੰ ਬਹੁਤ ਗੁੱਸਾ ਚੜ੍ਹ ਗਿਆ। ਭਰੀ ਪੀਤੀ ਗਿੰਦਰ ਨੂੰ ਕਹਿਣ ਲੱਗੀ, "ਜਦੋਂ ਭਰਾ ਨੂੰ ਪੱਕਾ ਕਰਵਾਉਣਾ ਸੀ, ਉਦੋਂ ਕੀਹਦੀ ਮਰਜ਼ੀ ਚੱਲੀ ਸੀ? ਸ਼ੁਕਰ ਕਰ ਤੇਰਾ ਸੰਜੋਗ ਤਾਂ ਮੈਂ ਬਣਾ ਤਾ, ਨਹੀਂ ਤਾਂ ਹੋਰ ਤੈਨੂੰ ਅੱਧ-ਬੁੱਢ ਨੂੰ ਕੌਣ ਲੈਣ ਲੱਗਾ ਸੀ? ਹੁਣ ਤੈਨੂੰ ਅੱਡ-ਬੁੱਢ ਦਿਸਦੀ ਹਾਂ। ਜਦੋਂ ਮੇਰੇ ਮਗਰ ਰਿਸ਼ਤੇ ਲਈ ਫਿਰਦੀ ਸੀ, ਚੇਤਾ ਭੁੱਲ ਗਿਆ? ਤੂੰ ਹੈਂ ਜੋ ਹੂਰ-ਪਰੀ, ਤੇਰੇ ਮਗਰ ਫਿਰਦੀ ਸਾਂ, ਮੂੰਹ ਨਾ ਮੱਥਾ, ਜਿੰਨ ਪਹਾੜੋਂ ਲੱਥਾ।" ਕਾਫ਼ੀ ਦੇਰ ਇੱਕ ਦੂਜੇ ਨਾਲ ਮਿਹਣੋ-ਮਿਹਣੀ ਹੁੰਦੀਆਂ ਰਹੀਆਂ, ਪਰ ਗੱਲ ਕਿਸੇ ਯਤਨ ਨਾਲ ਵੀ ਸਿਰੇ ਨਾ ਚੜ੍ਹੀ, ਸਗੋਂ ਵਿਗੜ ਗਈ। ਕੁੱਕੂ ਛੇਤੀ ਹੀ ਬਿੰਦੀ ਵਾਲੀ ਬੇਸਮੈਂਟ ਛੱਡ ਕੇ ਕਿਤੇ ਹੋਰ ਚਲਾ ਗਿਆ। ਬਿੰਦੀ ਨੂੰ ਕੁਝ ਪਤਾ ਨਾ ਲੱਗੇ ਕਿ ਉਹ ਆਪਣੀ ਮਦਦ ਲਈ ਕਿਸ ਨੂੰ ਆਵਾਜ਼ ਮਾਰੇ। ਕੰਮ 'ਤੇ ਜਾਣ ਨੂੰ ਵੀ ਉਸ ਦਾ ਦਿਲ ਨਾ ਕਰੇ ਕਿ ਕਿਹੜਾ ਮੂੰਹ ਲੈ ਕੇ ਜਾਏ। ਉਸ ਨੇ ਕੰਮ 'ਤੇ ਫ਼ੋਨ ਕਰਕੇ ਦੱਸਿਆ ਕਿ ਉਹ ਬਿਮਾਰ ਹੈ, ਕਿ ਵੀਕ ਕੰਮ 'ਤੇ ਨਹੀਂ ਆ ਸਕਦੀ। ਗਿੰਦਰ ਨੂੰ ਉਸ ਦੇ ਖ਼ਿਲਾਫ਼ ਪ੍ਰਚਾਰ ਕਰਨ ਦਾ ਮੌਕਾ ਮਿਲ ਗਿਆ। ਕਦੀ ਸੋਚਦੀ, ਮਾਸੀ ਦਾ ਦੱਸਿਆ ਰਿਸ਼ਤਾ ਕਰ ਲੈਂਦੀ ਹਾਂ ਤਾਂ ਸ਼ਾਇਦ ਦੁੱਖ ਨਾ ਪਾਉਂਦੀ। ਮਾਸੀ ਵੀ ਉਸ ਨਾਲ ਇਸ ਕਰਕੇ ਹੀ ਗੁੱਸੇ ਹੋਈ ਸੀ। ਮਾਪਿਆਂ ਨਾਲ ਉਸ ਦੀ ਉਦੋਂ ਦੀ ਟੁੱਟ ਗਈ ਸੀ, ਜਦੋਂ ਉਸ ਨੇ ਆਪਣੇ ਮਾਪਿਆਂ ਨੂੰ ਦੱਸਿਆ ਕਿ ਉਸ ਨੇ ਵਿਆਹ ਕਰਵਾ ਲਿਆ ਹੈ ਤਾਂ ਪਿਓ ਨੇ ਉਸ ਵੇਲੇ ਗੁੱਸੇ ਵਿੱਚ ਕਹਿ ਦਿੱਤਾ, "ਅੱਜ ਤੋਂ ਤੂੰ ਸਾਡੇ ਲਈ ਮਰ ਗਈ ਅਤੇ ਅਸੀਂ ਤੇਰੇ ਲਈ।" ਅਜਿਹਾ ਸਭ ਕੁਝ ਸੋਚਦੀ ਤਾਂ ਰਾਤ ਨੂੰ ਰੋਂਦੀ ਹੀ ਨਿਕਲ ਜਾਂਦੀ। ਉਹਨਾਂ ਸੋਚਾਂ ਵਿੱਚ ਐਨੀ ਘਿਰ ਗਈ ਕਿ ਚਾਰ-ਪੰਜ ਦਿਨ ਘਰੋਂ ਬਾਹਰ ਨਾ ਨਿਕਲੀ। ਸਾਹਮਣੇ ਘਰ ਵਾਲੀ ਬੇਸਮੈਂਟ ਵਿੱਚ ਫਿਜੀ ਤੋਂ ਆਈ ਕੁਸ਼ੱਲਿਆ ਆਂਟੀ ਬਿੰਦੀ ਨੂੰ ਜਾਂਦੀ-ਆਉਂਦੀ ਦੇਖਦੀ ਰਹਿੰਦੀ। ਬਹੁਤ ਵਾਰੀ ਇੱਕ ਦੂਜੀ ਨੂੰ ਹਾਏ-ਬਾਏ ਵੀ ਕਰਦੀਆਂ ਸਨ। ਅੱਜ ਪੰਜਵੇਂ ਦਿਨ ਵੀ ਉਸ ਨੂੰ ਬਿੰਦੀ ਨਾ ਦਿਸੀ ਤਾਂ ਉਸ ਨੇ ਬੇਸਮੈਂਟ ਦਾ ਦਰਵਾਜ਼ਾ ਖੜਕਾਇਆ। ਬਿੰਦੀ ਸੋਫ਼ੇ ਤੋਂ ਉੱਠ ਕੇ ਮਸੀਂ ਦਰਵਾਜ਼ੇ ਤੱਕ ਗਈ। ਕੁਸ਼ੱਲਿਆ ਆਂਟੀ ਨੂੰ ਦੇਖ ਕੇ ਉਸ ਨੂੰ ਪਤਾ ਨਹੀਂ ਕੀ ਹੋਇਆ, ਉਹ ਆਂਟੀ ਦੇ ਮੋਢੇ ਨਾਲ ਲੱਗ ਕੇ ਉੱਚੀ-ਉੱਚੀ ਰੋਣ ਲੱਗੀ। "ਬਾਤ ਤੋ ਬਤਾ, ਕਿਆ ਹੁਆ?" ਆਂਟੀ ਉਸ ਦੀ ਪਿੱਠ ਪਲੋਸਦੀ ਬੋਲੀ, "ਏਕ ਤੋ ਯਹ ਕੰਟਰੀ ਵੀ ਐਸਾ ਹੈ, ਕਿਸੀ ਕੇ ਪਾਸ ਦੂਸਰੇ ਕੀ ਬਾਤ ਪੂਛਨੇ ਕਾ ਸਮਾਂ ਹੀ ਨਹੀਂ ਹੋਤਾ। ਰੋ ਮਤ, ਮੁਝੇ ਬਤਾ।" ਬਿੰਦੀ ਫਿਰ ਵੀ ਰੋਂਦੀ ਰਹੀ। "ਯਹਾਂ ਤੋ ਕਿਸੀ ਕੇ ਘਰ ਕਿਆ ਹੋ ਰਹਾ ਹੈ, ਪੜੋਸ ਤੱਕ ਖ਼ਬਰ ਨਹੀਂ ਹੋਤੀ।" ਆਂਟੀ ਫਿਰ ਆਪ ਹੀ ਬੋਲੀ, "ਜਬ ਪੁਲਿਸ ਕੀ ਗਾੜੀ ਸ਼ੋਰ ਮਚਾਤਾ ਆਤਾ ਹੈ, ਤਬ ਹੀ ਪਤਾ ਚਲਤਾ ਹੈ।"
ਜਦੋਂ ਬਿੰਦੀ ਦਾ ਰੋਣਾ ਥੰਮਿਆ ਤਾਂ ਉਸ ਨੇ ਆਪਣੀ ਦੁੱਖ ਭਰੀ ਕਹਾਣੀ ਆਂਟੀ ਨੂੰ ਦੱਸੀ। ਆਂਟੀ ਨੇ ਉਸ ਨੂੰ ਆਪਣੇ ਗਲ ਨਾਲ ਲਾ ਲਿਆ। ਉਸ ਵੇਲੇ ਬਿੰਦੀ ਨੂੰ ਆਂਟੀ ਡੁੱਬਦੇ ਤਿਣਕੇ ਦਾ ਸਹਾਰਾ ਜਾਪੀ। ਹੌਲੀ-ਹੌਲੀ ਦੋਨੋਂ ਆਪਸ ਵਿੱਚ ਇੰਨੀਆਂ ਹੇਲ-ਮੇਲ ਹੋ ਗਈਆਂ ਤਾਂ ਮਾਂ-ਧੀ ਦੀ ਤਰ੍ਹਾਂ ਰਹਿਣ ਲੱਗੀਆਂ। ਦੋਹਾਂ ਨੇ ਸਲਾਹ ਕਰਕੇ ਇੱਕ ਸਾਂਝੀ ਬੇਸਮੈਂਟ ਲੈ ਲਈ। ਬਿੰਦੀ ਦਾ ਬੇਕਰੀ ਵਿੱਚ ਕੰਮ ਕਰਨ ਨੂੰ ਦਿਲ ਨਾ ਕੀਤਾ। ਆਂਟੀ ਨੇ ਆਪਣੇ ਨਾਲ ਹੀ ਉਸ ਨੂੰ ਕੰਮ 'ਤੇ ਰਖਾ ਲਿਆ। ਕਲਾਸਾਂ ਲਗਾ ਕੇ ਸਿੱਖੀ ਇੰਗਲਿਸ਼ ਨੇ ਬਿੰਦੀ ਨੂੰ ਇਸ ਕੰਮ ਉੱਪਰ ਬਹੁਤ ਫਾਇਦਾ ਦਿੱਤਾ। ਕੰਮ ਦੇ ਉੱਪਰ ਗੋਰੇ-ਗੋਰੀਆਂ ਹੀ ਕੰਮ ਕਰਦੇ ਹੋਣ ਕਾਰਨ ਬਿੰਦੀ ਖੁੱਲ੍ਹਾ ਮਾਹੌਲ ਮਹਿਸੂਸ ਕਰਦੀ। ਜੋਹਨ ਨਾਲ ਤਾਂ ਉਹ ਬਹੁਤ ਜ਼ਿਆਦਾ ਘੁਲ-ਮਿਲ ਗਈ। ਕੰਮ ਤੋਂ ਕਈ ਵਾਰੀ ਉਹਨਾਂ ਨੂੰ ਰਾਈਡ ਵੀ ਦਿੰਦਾ। ਬਿੰਦੀ ਜਦੋਂ ਕਦੀ ਕਿਸੇ ਪਾਰਟੀ ਵਿੱਚ ਜਾਂਦੀ ਤਾਂ ਉਸ ਨੂੰ ਲੱਗਦਾ ਜਿਵੇਂ ਲੋਕੀਂ ਉਸ ਵੱਲ ਉਂਗਲਾਂ ਕਰ-ਕਰ ਕੇ ਗੱਲਾਂ ਕਰ ਰਹੇ ਹੋਣ। ਕਈ ਪੰਜਾਬੀ ਮਰਦ ਉਸ ਨੂੰ ਇੰਜ ਦੇਖਦੇ ਜਿਵੇਂ ਉਸ ਦੀ ਇੱਜ਼ਤ ਕੋਈ ਇੱਜ਼ਤ ਨਾ ਹੋਵੇ। ਉਹ ਸਾਰੀਆਂ ਗੱਲਾਂ ਜੋਹਨ ਨੂੰ ਜ਼ਰੂਰ ਦੱਸਦੀ। ਜੋਹਨ ਉਸ ਦੀ ਪੂਰੀ ਇੱਜ਼ਤ ਦਿੰਦਾ। ਬਿੰਦੀ ਨੂੰ ਆਪਣਾ ਜ਼ਿਆਦਾ ਸਮਾਂ ਜੋਹਨ ਨਾਲ ਹੀ ਬਿਤਾਉਣ ਲੱਗੀ। ਕੌਸ਼ੱਲਿਆ ਆਂਟੀ ਇਹ ਸਭ ਦੇਖ ਕੇ ਖੁਸ਼ ਹੁੰਦੀ, ਪਰ ਬਿੰਦੀ ਫਿਰ ਵੀ ਸਮਾਜ ਤੋਂ ਡਰਦੀ ਆਂਟੀ ਨਾਲ ਗੱਲ ਕਰਦੀ। ਆਂਟੀ ਗੋਰੇ ਦਾ ਸਾਥ ਮੁਝੇ ਦੇਖ ਕਰ ਅਬ ਤੋ ਆਪਣੇ ਲੋਗ ਮੈਨੂੰ ਬਿਲਕੁਲ ਪਸੰਦ ਨਹੀਂ ਹੋਣਗੇ। ਆਪਣੇ ਲੋਗੋਂ ਨੇ ਮੁਝੇ ਕਿਆ ਦਿਆ? ਆਂਟੀ ਬੋਲਦੀ। ਜਬ ਤੂ ਦੇਸ਼ ਮੇਂ ਥੀ ਤੋ ਕਿਸੀ ਨੇ ਤੇਰਾ ਬਾਤ ਪੂਛਾ? ਅਬ ਤੂੰ ਆਪਣੇ ਲੋਗੋਂ ਕੇ ਬਾਰੇ ਮੇਂ ਕਿਉਂ ਸੋਚਤੀ ਹੋ? ਜੋਹਨ ਗੋਰਾ ਹੈ ਪਰ ਤੇਰਾ ਕਿਤਨਾ ਖ਼ਿਆਲ ਕਰਤਾ ਹੈ। ਆਂਟੀ ਯੇ ਤੋ ਮੈਂ ਭੀ ਸੋਚਤੀ ਹੂੰ। ਜੋਹਨ ਬਹੁਤ ਦੇਰ ਸੇ ਮੇਰੇ ਸਾਥ ਕਾਮ ਕਰ ਰਹਾ ਹੈ। ਅੱਛਾ ਹੈ। ਇਸਕੀ ਬੀਵੀ ਇਸਕੋ ਛੋੜਕਰ ਕਿਸੀ ਕੇ ਸਾਥ ਭਾਗ ਗਈ ਥੀ। ਹਾਂ, ਬਤਾਇਆ ਥਾ ਉਸਨੇ। ਕੁੱਕੂ ਨੇ ਪਹਿਲਾਂ ਜਦੋਂ ਬਿੰਦੀ ਨੂੰ ਤਲਾਕ ਦੇ ਪੇਪਰ ਭੇਜੇ ਸਨ ਤਾਂ ਬਿੰਦੀ ਨੇ ਦਸਤਖ਼ਤ ਨਹੀਂ ਸਨ ਕੀਤੇ। ਹੁਣ ਬਿੰਦੀ ਨੇ ਆਪ ਦਸਤਖ਼ਤ ਕਰਕੇ ਪੇਪਰ ਕੁੱਕੂ ਨੂੰ ਭੇਜ ਦਿੱਤੇ। ਅੱਜ ਬਿੰਦੀ ਦਾ ਜਨਮਦਿਨ ਸੀ। ਜੋਹਨ ਨੂੰ ਪਤਾ ਨਹੀਂ ਕਿਵੇਂ ਪਤਾ ਲੱਗਾ। ਉਹ ਬਿੰਦੀ ਲਈ ਫੁੱਲਾਂ ਦਾ ਗੁਲਦਸਤਾ ਲੈ ਕੇ ਆਇਆ। ਉਸ ਨੇ ਜਦੋਂ ਬਿੰਦੀ ਨੂੰ ਹੈਪੀ ਬਰਥਡੇ ਟੂ you ਕਿਹਾ ਤਾਂ ਬਿੰਦੀ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਗਏ। ਜ਼ਿੰਦਗੀ ਵਿੱਚ ਪਹਿਲੀ ਵਾਰੀ ਕੋਈ ਉਸ ਦਾ ਜਨਮਦਿਨ ਮਨਾ ਰਿਹਾ ਸੀ। ਆਂਟੀ ਤੋਂ ਪੁੱਛ ਕੇ ਜੋਹਨ ਬਾਹਰ ਉਸਨੂੰ ਖਾਣੇ 'ਤੇ ਵੀ ਲੈ ਗਿਆ। ਬਿੰਦੀ ਜਦੋਂ ਮੁੜ ਕੇ ਆਈ ਤਾਂ ਆਂਟੀ ਨੇ ਉਸਨੂੰ ਸਿੱਧਾ ਕਹਿ ਦਿੱਤਾ, "ਜੋਹਨ ਕੇ ਸਾਥ ਸ਼ਾਦੀ ਰਚਾ ਲਓ।" ਆਂਟੀ, ਕਿਆ ਹੋ ਗਿਆ ਹੈ ਆਪਕੋ? ਮੈਂ ਠੀਕ ਕਹਤੀ ਹੂੰ। ਅਬ ਤੁਝੇ ਅਪਨਾ ਕੋਈ ਸ਼ਾਦੀ ਨਹੀਂ ਕਰੇਗਾ।
ਜੋਹਨ ਕਰੇਗਾ, ਹੱਸਦੀ ਹੋਈ ਹੱਸਦੀ ਹੋਈ ਬਿੰਦੀ ਨੇ ਕਿਹਾ। ਇਸਕੇ ਬਾਰੇ ਮੇਂ ਉਸਸੇ ਬਾਤ ਕਰ ਰੱਖਾ ਹੈ। ਉਹ ਮੇਰੇ ਨਾਲ ਵਿਆਹ ਕਰੇਗਾ। ਉਹ ਬੋਲਦਾ ਇੰਡੀਅਨ ਬੀਵੀ ਖਾਣਾ ਬਹੁਤ ਅੱਛਾ ਬਨਾਤਾ ਹੈ। ਕਿਚਨ ਕਾ ਸਭ ਕਾਮ ਅਕੇਲੇ ਹੀ ਕਰ ਲੇਤਾ, ਪਤੀ ਕੀ ਇੱਜ਼ਤ ਭੀ ਬਹੁਤ ਕਰਤਾ ਹੈ। ਆਂਟੀ ਦੇ ਦਿੱਤੇ ਦੋ-ਤਿੰਨ ਕਾਰਨ ਸੁਣ ਕੇ ਬਿੰਦੀ ਚੁੱਪ ਹੋ ਕੇ ਸ਼ਰਮਾ ਗਈ। ਆਂਟੀ ਨੇ ਪਤਾ ਨਹੀਂ ਜੋਹਨ ਨਾਲ ਕੀ ਗੱਲ ਕੀਤੀ, ਉਸਨੇ ਸਵੇਰੇ ਹੀ ਬੇਸਮੈਂਟ ਦਾ ਦਰਵਾਜ਼ਾ ਖੜਕਾ ਦਿੱਤਾ। ਬਿੰਦੀ ਨੇ ਦਰਵਾਜ਼ਾ ਖੋਲ੍ਹਿਆ ਤਾਂ ਉਹ ਬਿੰਦੀ ਦੇ ਪੈਰਾਂ ਵਿੱਚ ਗੋਡਿਆਂ ਭਾਰ ਹੁੰਦਾ ਇੱਕ ਛੋਟੀ ਜਿਹੀ ਮੁੰਦੀ ਕੱਢ ਕੇ ਬੋਲਿਆ, "Will you marry me?" ਬਿੰਦੀ ਨੇ ਪਿੱਛੇ ਮੁੜ ਕੇ ਆਂਟੀ ਵੱਲ ਦੇਖਿਆ ਤਾਂ ਉਹ ਮੁਸਕਰਾ ਰਹੀ ਸੀ। ਬਿੰਦੀ ਦਾ ਧਿਆਨ ਫਿਰ ਵੀ ਆਪਣਿਆਂ ਵੱਲ ਚਲਾ ਗਿਆ ਤਾਂ ਉਸ ਨੂੰ ਲੱਗਾ ਕਿ ਉਸ ਦੇ ਮਾਂ-ਪਿਓ, ਕੁੱਕੂ, ਮਾਸੀ-ਮਾਸੜ, ਕੰਮ ਕਰਦੀਆਂ ਕੁੜੀਆਂ ਸਭ ਆਪਣੇ ਮਤਲਬ ਲਈ ਉਸ ਨੂੰ ਵਰਤਣ ਲਈ ਆਪਣੇ ਹਥਿਆਰ ਤਿੱਖੇ ਕਰ ਰਹੇ ਹੋਣ। ਉਸਨੇ ਇੱਕਦਮ ਕਿਹਾ, "ਯੈਸ।" ਜੋਹਨ ਨੇ ਲਿਆਂਦੀ ਮੁੰਦੀ ਉਸ ਦੀ ਉਂਗਲ ਵਿੱਚ ਪਾ ਦਿੱਤੀ। ਆਂਟੀ ਨੇ ਦੋਨਾਂ ਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ। ਜੋਹਨ ਨਾਲ ਵਿਆਹ ਕਰਵਾਉਣ ਤੋਂ ਬਾਅਦ ਉਹ ਆਪਣੇ ਪੁਰਾਣੇ ਕੰਮ 'ਤੇ ਗਈ। ਜੋਹਨ ਦਾ ਹੱਥ ਫੜ ਕੇ ਕੁੜੀਆਂ ਦੇ ਸਾਹਮਣੇ ਦੀ ਲੰਘੀ ਤਾਂ ਸਾਰੀਆਂ ਦੇਖਦੀਆਂ ਰਹਿ ਗਈਆਂ, ਪਰ ਗਿੰਦਰ ਬੋਲ ਉੱਠੀ, "ਹਾਏ ਨੀ ਇਹਨੇ ਗੋਰੇ ਨਾਲ ਵਿਆਹ ਕਰਵਾ ਲਿਆ।" "ਹਾਂ ਕਰਵਾ ਲਿਆ, ਤੂੰ ਦੱਸ ਤੈਨੂੰ ਕੀ ਤਕਲੀਫ਼ ਆ?" ਬਿੰਦੀ ਨੇ ਪਿੱਛੇ ਮੁੜ ਕੇ ਜਵਾਬ ਦਿੱਤਾ। "ਤੇਰੇ ਭਰਾ ਵਾਂਗ ਕਿਸੇ ਮਤਲਬ ਲਈ ਨਹੀਂ ਕਰਵਾਇਆ।" ਇਹ ਕਹਿ ਕੇ ਬਿੰਦੀ ਅਗਾਂਹ ਹੋ ਤੁਰੀ। ਦੂਜੀ ਬੋਲੀ, "ਕੁੜੇ ਗੋਰਾ ਵੀ ਵੇਖ ਕਿੱਦਾਂ ਦਾ ਲੱਭਿਆ। ਹੁਣ ਤਾਂ ਆਪ ਵੀ ਬਥੇਰੀ ਨਿੱਖਰੀ ਫਿਰਦੀ ਐ।" ਬਿੰਦੀ ਨੂੰ ਇਹ ਗੱਲਾਂ ਸੁਣ ਕੇ ਲੱਗਾ ਜਿਸ ਕਾਰਨ ਕਰਕੇ ਉਹ ਜਾਣ ਕੇ ਜੋਹਨ ਨੂੰ ਉਹਨਾਂ ਦੇ ਸਾਹਮਣੇ ਲੈ ਕੇ ਆਈ ਸੀ, ਉਹ ਪੂਰਾ ਹੋ ਗਿਆ। ਪਿੱਛੋਂ ਫਿਰ ਇੱਕ ਹੋਰ ਆਵਾਜ਼ ਆਈ, "ਹਾਏ ਕੁੜੇ, ਗੋਰੇ ਨਾਲ ਕਿਉਂ ਚਲੀ ਗਈ?" ਇਹ ਸੁਣ ਕੇ ਬਿੰਦੀ ਦਾ ਦਿਲ ਕੀਤਾ ਕਿ ਉੱਚੀ-ਉੱਚੀ ਬੋਲ ਕੇ ਜਵਾਬ ਦੇਵਾਂ ਇਸ ਦੀ ਇੱਜ਼ਤ ਤੇ ਅਣਖ ਵਾਲੇ ਸਮਾਜ ਨੂੰ ਕੀ ਮੈਂ ਕਿਉਂ ਗਈ ਗੋਰੇ। ਪਰ ਬਿੰਦੀ ਨੇ ਇਹ ਆਵਾਜ਼ ਦੀ ਕੋਈ ਪਰਵਾਹ ਨਾ ਕੀਤੀ। ਉਹ ਜੋਹਨ ਦੀ ਬਾਂਹ ਫੜੀ ਬਰੈੱਡਾਂ ਵਾਲੀ ਟਰੇਆਂ ਵਿੱਚੋਂ ਦੀ ਗੁਜ਼ਰਦੀ ਹੋਈ ਬੇਕਰੀ ਵਿੱਚੋਂ ਬਾਹਰ ਨਿਕਲ ਗਈ। Thank you. Please like, share and subscribe.